ਇਹਦੀ ਤਾਂ ਕਾਲੀ ਕਿੱਥੇ ਹੈ, ਰੰਗ ਤੇ ਦੋ ਹੀ ਹੁੰਦੇ ਆ, ਹੈ ਨਾ ਵੀ ਰੱਬ ਦੇ।
ਓਕੇ।
ਓਕੇ। ਵੱਧ ਪਿਆਰ ਤੁਸੀਂ ਲੌਂਗ ਵੀਡੀਓ ਨੂੰ ਦਿਓ ਕਿਉਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਬਈ ਧੁੱਪ ਬੜੀ ਹੈ, ਬੜਾ ਜੀ ਕਾਹਲਾ ਪੈਂਦਾ ਹੈ, ਪਰ ਜਦੋਂ ਕਮਰੇ 'ਚ ਵੜ ਜਾਈਏ ਤੇ ਠੰਡ ਵੀ ਬੜੀ ਲੱਗਦੀ ਹੈ। ਬਹਿਣ ਨੂੰ ਜੀ ਨਹੀਂ ਕਰਦਾ ਪਿਆ। ਅੱਜ ਤੇ ਅਸੀਂ ਸਾਰਿਆਂ ਨੇ ਜ਼ੁਲਫਾਂ ਜ਼ਲਫਾਂ ਨਹਾ ਲਈਆਂ, ਬੱਚੇ ਆਪਣੇ ਘਰੇ ਨੇ, ਬਿਮਾਰ ਹੋਏ ਪਏ ਨੇ ਤੇ ਸਾਰੇ ਬੱਚਿਆਂ ਦਾ ਸਿਰ ਸੁਰ ਧੋ ਦਿੱਤੇ ਆ। ਹਾਂਜੀ, ਪਾਣੀ ਪੀ ਲਾਂ? ਨੀ ਮੇਰੀ ਨਿੱਕੀ ਜਿਹੀ ਬੇਟੀ ਤੇ ਪਾਣੀ ਬੜਾ ਪੀਂਦੀ ਪਈ ਹੈ। ਏਕਮ, ਦਈਂ ਪੁੱਤ ਉਹਨੂੰ ਪਾਣੀ।
ਏਕਮ, ਚਾਹ ਫੜ, ਪੀਣੀ ਕਿ ਮੈਂ ਪੀ ਲਾਂ?
ਪੀਣੀ ਆ।
ਫੜ, ਠੰਡੀ ਕਰ ਲਾ ਫਿਰ, ਬੜੀ ਤੱਤੀ ਹੋ।
ਅੱਜ ਇੱਕ ਗੱਲ ਦੱਸਾਂ, ਗੁੱਡ ਨਿਊਜ਼, ਗੁੱਡ ਨਿਊਜ਼ ਦੇ ਰਹੀ ਹਾਂ। ਜਿੱਥੇ ਸਰਦਾਰ ਜੀ ਚਾਹ ਬਣਾਉਂਦੇ ਸੀ ਨਾ, ਹਾਏ ਹਾਏ, ਵਧੀਆ ਏ ਸੱਚੀ।
ਪੀ ਕੇ ਤੇ ਵੇਖ।
ਅੱਜ ਚਾਹ ਮੈਂ ਬਣਾਈ, ਮੈਂ ਨਹੀਂ ਤੇ ਜਦੋਂ ਦੇ ਤੁਸੀਂ ਵੀਡੀਓ ਸਾਡੀ ਵੇਖ ਰਹੇ ਹੋ ਨਾ, ਪਤੀਲਾ ਚਾਹ ਦਾ ਇਹੋ ਹੀ ਧਰਦੇ ਨੇ ਮੇਰੇ ਸਰਦਾਰ ਜੀ।
ਗਰਮ ਬੜੀ ਚਾਹ।
ਪਰ ਅੱਜ ਮੈਂ ਚਾਹ ਬਣਾਈ ਤੇ ਸਰਦਾਰ ਜੀ ਨੇ ਦੂਹਰੀ ਵਾਰੀ ਪੀਤੀ, ਦੂਹਰੀ ਵਾਰੀ, ਕਿ ਮੈਨੂੰ ਹੋਰ ਦੇ ਦੇ ਜੇ ਹੈਗੀ ਹੈ ਤੇ। ਹਾਏ, ਬੜੀ ਖੁਸ਼ੀ ਹੋ ਰਹੀ ਮੁਝੇ ਅੱਜ। ਤੂੰ ਰਹਿ ਗਈ ਹੈ ਨਾ, ਸਾਰੇ ਚਾਹ ਚਾਹ ਹੀ ਕਰੀ ਜਾਂਦੇ ਨੇ। ਅੱਜ ਮਾਂ ਨੇ ਜੋ ਬਣਾਈ ਹੈ, ਤਿੰਨਾਂ ਨੂੰ ਵੀ ਦੇ ਦਿੰਨੇ ਆ। आज हम चाय बनाएंगे। ਰੋਜ਼ ਰੋਜ਼ ਕੁਛ ਨਾ ਕੁਛ ਬਣਾਈਦਾ ਹੈ, ਖਾਈਦਾ ਹੈ, ਪਰ ਚਾਹ ਨਹੀਂ ਬਣਾਉਂਦੀ ਮੈਂ। ਪਰ ਅੱਜ ਮੈਂ ਚਾਹ ਬਣਾਤੀ, ਬਣਾਤੀ ਅੱਜ ਮੈਂ ਚਾਹ, ਤੇ ਮੇਰੀ ਧੀ ਰਾਣੀ ਰਹਿ ਗਈ।
ਆ ਵੇਖੋ, ਅੱਜ ਮੈਂ ਨਵੇਂ ਕੱਪੜੇ ਪਾਏ।
ਹਾਏ ਹਾਏ, ਸੋਹਣੀ ਲੱਗਦੀ ਤੇ ਬਾਲੀ। ਹੁਣ ਇੱਕ ਵਾਰੀ ਫਿਰ ਚਾਹ ਬਣਨ ਜਾ ਰਹੀ ਹੈ। ਏਕਮ ਕਹਿ ਰਹੀ ਹੈ, "ਮੰਮਾ, ਮੈਨੂੰ ਨਹੀਂ ਦਿੱਤੀ ਤੁਸੀਂ ਚਾਹ।" ਯਾਰ, ਅੱਜ ਤੇਰੇ ਫੇਸ ਤੇ ਗਲੋ ਜਿਹਾ ਨਹੀਂ ਆ ਰਿਹਾ? ਯਾਰ ਦੱਸਣਾ, ਮੇਰੇ ਫੇਸ ਤੇ ਗਲੋ ਗਲੋ ਜਿਹਾ ਆ ਰਿਹਾ ਨਾ, ਪਰ ਮੈਂ ਲਾਂਦੀ ਕੁਛ ਨਹੀਂ ਹੁੰਦੀ, ਸਿੰਪਲ ਜਿਹੀ ਰਹਿਣੀ, ਨਾ ਕੋਈ ਕਰੀਮ ਨਾ ਕੁਛ, ਕੁਛ ਨਹੀਂ ਲਾਇਆ ਮੈਂ।
ਮੇਰੇ ਵੱਲ।
ਇੱਥੇ ਕੁਝ ਜ਼ਿਆਦਾ ਹੀ ਆਇਆ ਹੋਇਆ ਹੈ।
ਕੋਈ ਤੇ
ਹੈ ਨਾ? ਹਾਏ ਨੀ, ਮੈਂ ਤੇ ਆਪਦੇ ਆਪ ਦੀ ਤਾਰੀਫਾਂ ਹੀ ਕਰਦੀ ਰਹਿੰਦੀ। ਯਾਰ, ਟਾਈਮ ਤੇ ਐਵੇਂ ਚੱਲਦਾ ਹੈ ਨਾ, ਵਲੌਗ ਵਗੈਰਾ 'ਚ ਤੇ ਐਂਟਰਟੇਨਮੈਂਟ ਚਾਹੀਦਾ ਹੀ ਚਾਹੀਦਾ ਲੋਕਾਂ ਨੂੰ, ਲੋਕ ਬੋਰ ਨਾ ਹੋਣ। ਫਿਰ ਥੋੜ੍ਹਾ ਬਹੁਤ ਸੱਚ ਵੀ ਬੋਲ ਦੇਣਾ ਚਾਹੀਦਾ ਬਈ ਸਾਡੀ ਖੂਬਸੂਰਤੀ ਦਾ ਰਾਜ਼ ਕੋਈ ਕਰੀਮ, ਕੋਈ ਲੋਸ਼ਨ ਨਹੀਂ। ਬਸ ਇੱਕ ਲਿਪਸਟਿਕ ਲਾਨੀ ਆ, ਇੱਕ ਸਿੰਦੂਰ ਲਾਇਆ, ਇਹਦੇ ਤੋਂ ਇਲਾਵਾ ਕੋਈ ਕਰੀਮ ਲੋਸ਼ਨ ਨਹੀਂ ਲਾਇਆ। ਇਸੇ ਕਰਕੇ ਅਸੀਂ ਜਵਾਨ ਜਵਾਨ ਰਹਿੰਦੇ ਨੇ। ਤੂੰ ਪਾਣੀ ਨਾ ਮੇਰੇ ਤੇ ਮੂੰਹ ਤੇ ਸੁੱਟਦੀ। ਗੱਲਾਂ ਗੱਲਾਂ 'ਚ ਖਾਲੀ ਫਰਾਈ ਪੈਨ ਲੈ ਆਈ ਐ, ਨਾ ਕੋਈ ਦੁੱਧ ਨਾ ਕੋਈ ਪਾਣੀ। ਚੱਲ ਬਈ, ਅੱਜ ਕੋਈ ਸਪੈਸ਼ਲ ਰੈਸਿਪੀ ਬਣ ਰਹੀ ਹੈ ਤੇ ਪਲੀਜ਼ ਵਲੌਗ ਨਾਲ ਜੁੜੇ ਰਹਿਣਾ। ਜੇ ਤੁਸੀਂ ਖਾਣੀ ਹੋਵੇ ਤੇ ਅਸੀਂ ਬਣਾਣੀ ਸਿਖਾ ਰਹੇ ਹਾਂ ਤੇ ਤੁਸੀਂ ਬਣਾ ਕੇ ਖਾ ਜ਼ਰੂਰ ਲਿਆ ਜੇ, ਹੈ ਨਾ? ਕਿਉਂਕਿ ਅਸੀਂ ਭੇਜ ਤੇ ਸਕਦੇ ਨਹੀਂ ਕਿਸੇ, ਓਏ, ਭੇਜ ਤੇ ਸਕਦੇ ਨਹੀਂ ਅਸੀਂ ਕਿਸੇ ਨੂੰ ਵੀ, ਬਸ ਸਾਡੇ ਤਰੀਕੇ ਨਾਲ ਬਣਾ ਜ਼ਰੂਰ, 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 ਜ਼ਰੂਰ ਨਿਕਲ ਰਿਹਾ ਮੇਰੇ ਮੂੰਹ ਚੋਂ ਵੀ, ਜ਼ਰੂਰ ਲੈਣਾ, ਠੀਕ ਹੈ ਜੀ। ਹੁਣ ਮੈਂ ਦੁਬਾਰਾ ਬਣਾ ਰਹੀ ਹਾਂ ਚਾਹ, ਬਟ ਹੁਣ ਬੱਚਿਆਂ ਨੇ ਪੀਣੀ, ਇਹਦੇ ਵਿੱਚ ਮੈਂ ਪਾਣੀ ਮਿਕਸ ਵਾਲਾ ਕੰਮ ਨਹੀਂ ਕਰਾਂਗੀ, ਸਿਰਫ ਚਾਹ दूध ਵਾਲੀ ਬਣੇਗੀ। ਏਕਮ ਪੁੱਤ, ਦੁੱਧ ਵਾਲਾ ਪਤੀਲਾ ਅੰਦਰ ਰੱਖ ਦੇ।
ਇੱਕ ਗੱਲ ਹੋਰ।
ਤੇਰੇ ਫੋਨ ਆ ਕਿੱਥੇ ਤੇਰਾ?
ਇੱਕ ਗੱਲ ਹੋਰ ਸੁਣੋ, ਸੁਣੋ, ਸੁਣੋ। ਬਈ ਸਰਦਾਰ ਜੀ ਨੂੰ ਮੈਂ ਜੈਕਟ ਦਵਾਉਣ ਦਾ ਰੋਜ਼-ਰੋਜ਼ ਕਹਿੰਦੀ ਰਹਿੰਦੀ ਹਾਂ, ਬਟ ਮੇਰੇ ਸਰਦਾਰ ਜੀ ਜਿਹੜੇ ਹੈਗੇ ਨੇ ਬਾਹਲੇ ਕੰਜੂਸ ਨੇ, ਸਾਨੂੰ ਵਾਧੂ ਚੀਜ਼ਾਂ ਦਵਾਉਂਦੇ ਨੇ ਪਰ ਨਹੀਂ ਲੈਂਦੇ ਆਪ ਕੁਛ ਵੀ। ਹਮੇਸ਼ਾ ਇਹੋ ਹੀ ਜੈਕਟ ਪਾਈ ਰੱਖਦੇ ਨੇ। ਮੈਂ ਕਈ ਵਾਰੀ ਕਿਹਾ, ਸਰਦਾਰ ਜੀ, ਵਲੌਗ 'ਚ ਇਹੋ ਹੀ ਜੈਕਟ ਆਂਦੀ, ਇਹੋ ਹੀ ਆਂਦੀ। ਕਹਿੰਦੇ, ਤੇਰੇ ਵਲੌਗ ਪਿੱਛੇ ਹੁਣ ਮੈਂ ਖਰਚਾ ਕਰਾਂ ਜੈਕਟ ਦਾ? ਏਕਮ, ਵੈਸੇ ਤੂੰ ਨਾ ਬੜੀ ਮਿੱਠੀ ਮੋਮਣੀ ਹੈ ਨਾ, ਆਪ ਤੂੰ ਨਿਆਣੇ ਨੂੰ ਕੋਈ ਚੀਜ਼ ਨਹੀਂ ਦਿੰਦੀ।
ਕੋਈ ਨਹੀਂ।
ਤੇ ਵੇਖ ਲਓ, ਵੀਰ ਕੋਲ ਬੜੀ ਮਿੱਠੀ ਹੋ ਕੇ ਇਹਨੇ ਵੀਰ ਦਾ ਬੈਗ ਲੈ ਲਿਆ ਕਿ ਵੀਰ, ਮੈਨੂੰ ਆਪਦਾ ਬੈਗ ਦੇ ਦੇਂਗਾ ਕੱਲ੍ਹ ਮੈਨੂੰ? ਕੱਲ੍ਹ ਮੈਂ ਜਾਣਾ ਕਿਤੇ ਘੁੰਮਣ ਫਿਰਨ। ਯਾਰ, ਮੈਂ ਤਾਂ ਤੋਤਲਾ ਜਿਹਾ ਬੜਾ ਬੋਲਣ ਲੱਗ ਗਈ। ਮੇਰੇ ਮੂੰਹ 'ਚ ਟੌਫੀ ਹੈ।
ਸਾਈਨ ਕਰੋ।
ਸਾਈਨ ਕਰਾਂ? ਕਿ ਇਹ ਕੁੜੀ ਮੇਰੀ ਨਹੀਂ ਹੈ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਜਾਂਦੀ।
ਇੱਥੇ, ਇੱਥੇ, ਇੱਥੇ।
ਇਹਨੂੰ ਤੁਸੀਂ ਜਿੱਥੇ ਮਰਜ਼ੀ ਲਿਜਾ ਸਕਦੇ ਹੋ, ਠੀਕ ਹੈ? ਗੁੰਮ ਹੋ ਜਾਏਗੀ ਤੇ ਸਾਨੂੰ ਫੋਨ ਨਾ ਕਰਿਆ ਜੇ। ਇਸ ਕਰਕੇ ਫੋਨ ਮੈਸੇਜ ਇੱਥੇ ਸਾਈਨ ਕਰਵਾਏ ਹੈ ਨਾ, ਠੀਕ ਹੈ। ਹਾਂ ਵੇਖ ਲਓ, ਟਾਈਮ ਨਾਲ ਹੀ ਪਤੰਗਾਂ ਲਈ ਫਿਰਦੇ ਈ ਜਵਾਕ।
ਮੇਰੀ ਹੈ।
ਤੈਨੂੰ ਕਿੰਨੇ ਦਵਾਈ ਪੁੱਤ?
ਉਧਾਰ ਪੁੱਤ, ਮੈਂ ਲੈ ਕੇ ਆਇਆ।
ਉਧਾਰ ਤੁਹਾਡਾ ਮਾਮਾ ਲੱਗਦਾ, ਦੁਬਾਰਾ ਪੈਸੇ ਨਹੀਂ ਲੈਣੇ ਉਹਨਾਂ ਨੇ ਸਾਡੇ ਕੋਲੋਂ।
ਮੈਂ ਉਧਾਰ ਨਹੀਂ ਲੈ ਕੇ ਆਇਆ, ਮੈਂ ਆਪਦੇ ਪੈਸੇ ਨਾਲ ਲੈ ਕੇ ਆਇਆ ਸੀ।
ਆਪਦੇ ਤੁਸੀਂ ਕਿਹੜੀ ਕਮਾਈ ਕਰਕੇ ਲਿਆਏ ਹੋ? ਆਪਦੇ ਦੱਸਦੇ ਪੈਸੇ, ਕਿੱਡੇ ਸਿਆਣੇ ਆ।
ਐਡਾ ਵੱਡਾ।
ਚਲੋ ਹੁਣ ਬਾਹਰ ਆ ਜਾਓ। ਸਹੀ ਗੱਲ ਹੈ, ਏਕਮ ਬੜੀ ਚਲਾਕ ਕੁੜੀ ਹੈਗੀ ਹੈ। ਆਪਦੀ ਇਹ ਰੁਪਈਏ ਦੀ ਚੀਜ਼ ਕਿਸੇ ਨੂੰ ਦਿੰਦੀ ਤੇ ਵੀਰ ਕੋਲੋਂ ਮਿੱਠੀ ਹੋ ਕੇ ਇਹਨੇ ਬੈਗ ਲੈ ਲਿਆ ਕੱਲ੍ਹ ਘੁੰਮਣ ਫਿਰਨ ਜਾਣ ਵਾਸਤੇ ਕਿ ਸਕੂਲ ਵਾਲੇ ਕਿਤੇ। ਏਕਮ, ਕਿੱਥੇ ਲੈ ਕੇ ਚੱਲੇ ਸਕੂਲ ਵਾਲੇ? ਹੈਂ? ਪਤਾ ਨਹੀਂ ਕਿੱਥੇ ਕਾਰਨੀਵਲ ਕਿ ਕਿੱਥੇ ਹੈ, ਮੈਨੂੰ ਤਾਂ ਬੋਲਣਾ ਵੀ ਨਹੀਂ ਆ ਰਿਹਾ। ਮੈਂ ਉਹਦੇ ਝੂਲੇ ਵੂਲੇ ਲੱਗੇ ਹੋਏ ਆ, ਸਟਾਲ ਵਗੈਰਾ ਲੱਗੀਆਂ ਹੋਈਆਂ। ਠੀਕ ਹੈ, ਕਾਰਨੀਵਲ ਯਾਰ ਕੋਈ ਹੈਗਾ, ਕੋਈ ਫੰਕਸ਼ਨ, ਕੋਈ ਘੁੰਮਣ ਫਿਰਨ ਦੀ ਜਗ੍ਹਾ, ਉੱਥੇ ਚੱਲੇ ਨੇ। ਤੇ ਮੈਂ ਆਪਦੀ ਰੈਸਿਪੀ ਵਾਸਤੇ ਵੀ ਸਮਾਨ ਸਾਰਾ ਕੱਟ ਲਿਆ। ਜੇ ਤੁਹਾਨੂੰ ਹੋਵੇ ਕਿ ਤੁਸੀਂ ਬਣਾਉਣਾ ਹੈ, ਮੈਂ ਦੱਸ ਰਹੀ ਮੈਂ ਬਣਾ ਕੀ ਰਹੀ ਹਾਂ। ਸ਼ਾਹੀ ਮਟਰ ਪਨੀਰ ਵਿਦ ਕਰੀਮ, ਠੀਕ ਹੈ, ਉਹ ਬਣਾ ਰਹੀ ਹਾਂ। ਉਹਦੇ ਵਾਸਤੇ ਮੈਂ ਸਾਰਾ ਸਮਾਨ ਕੱਟ ਚੁੱਕੀ ਹਾਂ, ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਲਸਣ ਔਰ ਅਦਰਕ, ਠੀਕ ਹੈ। ਇਹ ਚੀਜ਼ਾਂ ਅਗਰ ਤੁਸੀਂ ਆਹ ਰੈਸਿਪੀ ਟਰਾਈ ਕਰਨਾ ਚਾਹੁੰਦੇ ਹੋ ਤੇ ਬਣਾ ਕੇ ਜ਼ਰੂਰ ਵੇਖਣਾ, ਬਹੁਤ ਸਵਾਦ ਹੈ। ਸਰਦਾਰ ਜੀ ਨੇ ਮੈਨੂੰ ਕੱਲ੍ਹ ਕਿਹਾ ਸੀ ਬਣਾਉਣ ਨੂੰ, ਕੱਲ੍ਹ ਸਾਡਾ ਟਾਈਮ ਨਹੀਂ ਲੱਗਿਆ, ਇੱਕ ਲਾਈਟ ਚਲੀ ਗਈ, ਉਹਦੇ ਬਾਅਦ ਮਿਕਸੀ ਸਾਡੀ ਚੱਲਣੀ ਨਹੀਂ ਸੀ ਲਾਈਟ ਤੋਂ ਬਿਨਾਂ। ਹੁਣ ਬਣਾਉਣ ਲੱਗੀ ਹਾਂ, ਠੀਕ ਹੈ। ਤੇ ਮੈਂ ਬਣਾਈ ਜਾ ਰਹੀ ਹਾਂ, ਤੇ ਤੁਸੀਂ ਪਲੀਜ਼ ਜੇ ਬਣਾਉਣਾ ਚਾਹੁੰਦੇ ਹੋ ਤੇ ਰੈਸਿਪੀ ਨੂੰ ਫੋਲੋ ਕਰੀ ਜਾਓ ਨਾਲ ਨਾਲ। ਨਾਲ ਨਾਲ ਆਪਾਂ ਵਲੌਗ ਵੀ ਬਣਾਵਾਂਗੇ ਕਿ ਤੁਸੀਂ ਬੋਰ ਨਾ ਹੋ ਜੇ ਰੈਸਿਪੀ ਵੇਖ ਵੇਖ ਕੇ ਤੇ ਸਕਿਪ ਨਾ ਕਿਤੇ ਕਰ ਦੇਣਾ, ਠੀਕ ਹੈ। ਤੇ ਪਲੀਜ਼ ਵੀਡੀਓ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਤੇ ਨਵੇਂ ਆ ਗਏ ਹੋ ਨਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਕੋਈ ਪੈਸੇ ਨਹੀਂ ਲੱਗਦੇ ਤੇ ਨਾ ਤੁਹਾਡਾ ਨੈਟ ਖਤਮ ਹੋਣਾ ਹੈ ਜੀ। ਗੁੱਸਾ ਲੱਗੇ ਤੇ ਮਾਫੀ ਹੈ, ਸਿੱਧੀ ਸਿੱਧੀ ਗੱਲ ਕਰਨ ਦੀ ਮੈਨੂੰ ਆਦਤ ਹੈ। ਇੱਧਰ ਹੋ ਜਿਆ ਕਰ, ਬਿਲਕੁਲ ਮੂੰਹ ਤੇ ਮਾਰਦੇ ਹੋ ਤੁਸੀਂ ਤੇ।
ਸਾਰੇ ਮਸਾਲੇ ਕੱਟ ਲਏ ਸਬਜ਼ੀ ਦੇ ਚਾਅ 'ਚ, ਮਟਰ ਛਿੱਲਣਾ ਭੁੱਲ ਗਈ ਹਾਂ। ਇੱਕ ਜਵਾਕਾਂ ਨੇ ਮੱਤ ਮਾਰੀ ਹੋਈ ਹੈ। ਕੱਲ੍ਹ ਦਾ ਦਿਨ ਵੀ ਜਵਾਕ ਘਰੇ ਸੀ, ਅੱਜ ਵੀ ਚੰਗੀ ਠੰਡ ਆ ਗਈ ਹੈ। ਡਾਕਟਰਾਂ ਕੋਲੋਂ ਸਾਡਾ ਖਹਿੜਾ ਨਹੀਂ ਛਡਾਉਂਦੇ ਪਏ ਜਵਾਕ। ਅੱਜ ਚਲੋ ਦਵਾਈ ਦਵਾਣ ਅਸੀਂ ਲੈ ਕੇ ਨਹੀਂ ਗਏ, ਕਿਉਂਕਿ ਕੱਲ੍ਹ ਹੀ ਲੈ ਕੇ ਆਏ ਲੇਟ ਅਸੀਂ। ਹੁਣ ਮਟਰ ਛਿੱਲ ਲਈਏ, ਉਹਦੇ ਬਾਅਦ ਮੈਂ ਤੜਕਾ ਲਾਨੀ ਹਾਂ ਤੇ ਪਲੀਜ਼ ਧਿਆਨ ਨਾਲ ਸਿੱਖ ਲੈਣਾ ਜੇ ਤੁਸੀਂ ਬਣਾਉਣੀ ਹੋਵੇ।
ਮੇਰੀ ਤੁਸੀਂ ਲੁੱਕ ਦੇਖਣਾ ਚਾਹੋਗੇ?
ਕਿਹੜੀ ਤੇਰੀ ਲੁੱਕ ਵਿਖਾਈਏ? ਲਿਆ ਵਿਖਾ।
ਨਹੀਂ, ਮੈਂ ਨਹੀਂ ਵੇਖਣੀ।
ਵਿਖਾ, ਨਿੱਕੀ ਜਿਹੀ ਕੁੜੀ ਆਈ ਸਾਡੇ ਘਰੇ। ਵੀਰ ਦੀ ਠੱਗੀ ਮਾਰ ਲਈ ਇਹਨੇ ਬੈਗ ਦੀ। ਚਲਾਕ। ਉਹ ਦੇਖੀਂ ਰੈਮ ਕੀ ਕਰਦੀ ਹੈ, ਮੇਰੀ ਛੋਟੀ ਜਿਹੀ।
ਆਏ ਵੀਰੂ ਬੈਗ, ਵੀਰੂ ਆਵੇ ਬੈਗ ਕਿੱਡਾ ਸੋਹਣਾ ਬਣ ਗਿਆ।
ਤੂੰ ਕੀ ਕਿਹਾ? ਮੈਂ ਠੱਗੀ ਮਾਰ ਲਈ ਬੈਗ ਦੀ, ਵੀਰ ਕਰਾਂ ਪਿਆਰ ਮਾਰ ਕੇ। ਲੈ ਦੇ ਮੇਰੇ।
ਨਹੀਂ, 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 ਦੀਦੀ, ਦੀਦੀ, ਮੈਂ ਕਿਹਾ ਹੀ ਨਹੀਂ।
ਨਹੀਂ ਦੀਦੀ।
ਇੱਧਰ।
ਪਿਆਰ ਨਾਲ ਲਿੱਤਾ ਨਾ, ਕੋਈ ਗੱਲ ਨਹੀਂ, ਪਿਆਰ ਨਾਲ ਹੀ ਵਾਪਸ।
ਆ ਖਾਓ, ਖਾਓ।
ਕਰਕੇ ਨਾ ਲਿਆਵੀਂ।
ਤੈਨੂੰ ਤਾਂ ਕੁਝ ਦਾਗ ਨਹੀਂ ਲੱਗਣਾ ਚਾਹੀਦਾ, ਕੁਝ ਵੀ ਲੱਗਣਾ ਨਹੀਂ ਚਾਹੀਦਾ, ਨਹੀਂ ਤਾਂ ਮੈਂ ਤੈਨੂੰ ਲਗਾ।
ਪਾਣੀ ਪੀਣਾ ਏ, ਉਹ ਤਾਂ ਕੱਪੜੇ ਗਿੱਲੇ ਕਰ
ਆਏਗਾ, ਮੈਂ ਮਹਿੰਦੀ ਲਾਈ।
ਜੀ ਰੈਮ।
ਅਰੇ ਮੈਂ ਡਿਜ਼ਾਈਨ ਬਣਾਇਆ, ਬਟ ਉਹ ਹੁਣੇ ਵੇਖਦਾ ਨਹੀਂ ਪਿਆ, because ਮੈਂ ਉਦੋਂ ਹੀ ਧੋ ਲਈ ਸੀ। ਰੈਮੂ, ਮਹਿੰਦੀ ਵਿਖਾਈਂ ਜਿਹੜੀ ਆਪਾਂ ਲਾਈ ਸੀ।
ਪਾਣੀ ਤੇ ਪੀ ਲੈ।
ਵੀਰੇ, ਤੂੰ ਮਹਿੰਦੀ ਵਿਖਾਈਂ ਜਿਹੜੀ ਮੈਂ ਲਾਈ ਸੀ। ਚੰਗੀ ਤਰ੍ਹਾਂ ਦਿਖਾ ਨਾ। ਦਿਖਾ ਮਾਂ ਮੇਰੀਏ।
ਪੀਤੀ ਨਹੀਂ। ਆਏ ਨੀ ਮੇਰਾ ਬੱਚਾ। ਬਸ, ਚਲੋ ਜਾਓ।
ਦੇਖਦੀ ਨਹੀਂ ਪਈ ਇੱਧਰ।
ਅੱਜ ਵੀ ਜਵਾਕਾਂ ਨੇ ਲਾਈ ਹੋਈ ਹੈ ਮਹਿੰਦੀ। ਠੀਕ ਹੈ, ਸਾਰੇ ਬੱਚਿਆਂ ਨੇ ਆਪਦੇ ਆਪਣੇ ਹੱਥਾਂ ਤੇ ਮਹਿੰਦੀ ਲਾਈ। ਆਹ ਵੇਖੋ, ਆਹ ਵੇਖੋ। ਆਹ ਵੇਖੋ ਮੇਰੀ ਮਿੱਠੂ। ਲੈ।
ਰੈਮੂ, ਤੂੰ ਮਹਿੰਦੀ ਵਿਖਾਈਂ।
ਲੈ ਵਿਖਾ ਦੋ ਸੋਹਣੀ ਸੋਹਣੀ ਮਹਿੰਦੀ।
ਐਵੇਂ ਨਹੀਂ, ਕਰੀਂ।
ਕਰਦੀ ਛੋਟੀ ਜਿਹੀ। ਹਾਏ।
ਆ ਲੈ।
ਛੋਟੇ ਛੋਟੇ ਹੱਥ। ਵੀ ਸਾਰੇ ਬੱਚਿਆਂ ਨੇ ਅੱਜ ਮਹਿੰਦੀ ਲਾਈ ਹੋਈ ਹੈ, ਤਿੰਨਾਂ ਨੇ ਆਪ ਦੇ ਇੱਕ ਇੱਕ ਹੱਥ ਤੇ ਲਾਈ।
ਮੈਂ ਹਲੇ ਸੋਚਦੀ ਵੀ ਨੇਲ ਆਰਟ ਕਰੂੰਗੀ, ਮੈਂ ਸੋਚੀ ਸੀ ਨੇਲ ਆਰਟ ਕਰੂੰਗੀ, ਬਟ ਮੇਰੇ ਕੋਲ ਸਮਾਨ ਨਹੀਂ ਹੈਗਾ, ਨਾਲੇ ਸਵੇਰੇ ਸਕੂਲੇ ਅਲਾਊਡ ਨਹੀਂ ਹੋਊਗਾ।
ਸਾਨੂੰ ਕੋਈ ਵਿਆਹ ਵਿਊ ਨਹੀਂ ਆਂਦਾ ਪਿਆ, ਬਸ ਅਸੀਂ ਵਿਆਹਾਂ ਵਾਲੇ ਨਾ ਚਾਅ ਜਿਹੇ ਪੂਰੇ ਕਰੀ ਜਾਂਦੇ ਆ।
Nail art.
ਬੱਚਿਆਂ ਨੇ ਮਹਿੰਦੀ ਲਾ ਲਈ ਹੈ।
ਗਾਇਸ, ਤੁਸੀਂ ਮੰਮਾ ਨੂੰ ਕਮੈਂਟ ਕਰਕੇ ਕਹੋ ਕਿ ਪਲੀਜ਼ ਮੈਨੂੰ ਨੇਲ ਆਰਟ ਦਾ ਸਮਾਨ ਦਵਾ ਦੇਣ, ਕਹਿ ਦਿਓ ਯਾਰ। ਤੇ 500 ਰੁਪਏ ਦਾ ਹੋਣਾ, ਸਿਰਫ 500 ਰੁਪਏ ਦਾ ਕਹਿ ਦਿਓ।
500 ਰੁਪਏ ਪੇੜ ਤੋਂ ਤੋੜੂੰਗੀ ਤੇ ਫਿਰ ਤੈਨੂੰ ਲਿਆ ਕੇ ਦਊਂ। ਹੈ ਤੇ ਮੇਰੀ ਗੱਲ ਸੁਣੋ, ਇਹਦੀ ਗੱਲ ਨਾ ਸੁਣੋ। ਤੇ ਕੀ ਕਹਿੰਦੀ ਸੀ ਮੈਂ?
ਪਤਾ ਨਹੀਂ।
ਤੇ ਵਿਆਹ ਸਾਨੂੰ ਕੋਈ ਨਹੀਂ ਆਇਆ, ਪਰ ਵਿਆਹਾਂ ਵਾਲੇ ਚਾਅ ਅਸੀਂ ਪੂਰੇ ਕਰੀ ਜਾਂਦੇ ਹਾਂ। ਤਿੰਨਾਂ ਬੱਚਿਆਂ ਨੇ ਮਹਿੰਦੀ ਇੱਕ ਇੱਕ ਹੱਥ ਤੇ ਲਾ ਲਈ ਹੈ। ਤੇ ਜਿਹੜੇ ਵਿਆਹਾਂ ਤੇ ਅਸੀਂ ਚੀਜ਼ਾਂ ਖਾ ਲੈਂਦੇ ਹੁੰਦੇ ਹਾਂ, ਉਹ ਅਸੀਂ ਕੁਛ ਨਾ ਕੁਛ ਰੋਜ਼ ਤੁਹਾਡੇ ਸਾਹਮਣੇ ਅਸੀਂ ਬਣਾ ਹੀ ਲੈਂਦੇ ਹਾਂ, ਹੈ ਨਾ? ਤੇ ਬਸ ਉਹੀ ਗੱਲ ਬਣੀ ਪਈ, ਸਾਨੂੰ ਕੋਈ ਵਿਆਹ ਦਾ ਕਾਰਡ ਇਸ ਵਾਰੀ ਆਇਆ ਹੀ ਨਹੀਂ। ਲੇਕਿਨ ਪਿਛਲੀ ਵਾਰੀ ਨਾ ਅਸੀਂ ਅੱਠ ਵਿਆਹ ਵੇਖੇ ਸੀ, ਅੱਠ।
ਅੱਠ?
ਹਾਂ।
ਕਿਵੇਂ?
ਸੱਤ ਅੱਠ ਵਿਆਹ ਵੇਖ, ਸੱਤ ਕਿ ਅੱਠ ਵਿਆਹ ਅਸੀਂ ਪਿਛਲੀ ਵਾਰੀ ਵੇਖੇ ਸੀਗੇ, ਸਾਨੂੰ ਯਾਦ ਹੈ।
ਪਗਲੇ ਹੈਗੇ ਆ, ਠੀਕ ਹੈ। ਸੱਤ ਅੱਠ ਵਿਆਹ ਅਸੀਂ ਪਿਛਲੀ ਵਾਰੀ ਵੇਖੇ ਤੇ ਇਸ ਵਾਰੀ ਸਾਨੂੰ ਇੱਕ ਵਿਆਹ ਵੀ ਨਹੀਂ ਆਇਆ, ਇੱਕ ਵੀ ਨਹੀਂ ਆਇਆ। ਲੇਕਿਨ ਮੇਰੇ ਸਰਦਾਰ ਜੀ ਇਸ ਗੱਲ ਤੋਂ ਬੜੇ ਖੁਸ਼ ਨੇ ਕਿ ਵਿਆਹ ਨਹੀਂ ਨਾ ਆਇਆ।
ਤੇ ਖਰਚੇ ਦਾ ਘਰ ਬਚ ਗਿਆ।
ਖਰਚਾ ਬਚ ਗਿਆ, ਕਿਉਂਕਿ ਸਰਦਾਰ ਜੀ ਨੂੰ ਪਤਾ ਹੈ, ਮੇਰੀ ਵਰਗੀ ਨੇ ਪਾਰਲਰ ਹੈ, ਪਾਰਲਰ ਜਾਣਾ, ਸੂਟ ਲੈਣੇ, ਹੈ ਨਾ, ਕੋਈ 5-6 ਹਜ਼ਾਰ ਦਾ ਤੇ ਸੂਟ ਹੀ ਆਉਂਦਾ ਯਾਰ ਵਿਆਹ ਤੇ ਪਾਉਣ ਨੂੰ, ਹੈ।
ਜੇਬ ਢਿੱਲੀ ਹੋ ਜਾਣੀ।
ਫਿਰ ਜਵੈਲਰੀ ਸੈੱਟ ਮੈਚਿੰਗ ਕਰਨੀ ਸੂਟਾਂ ਨਾਲ, ਬੜਾ ਔਖਾ ਕੰਮ ਹੈ ਸਰਦਾਰ ਜੀ ਵਾਸਤੇ। ਇਸ ਕਰਕੇ ਸਰਦਾਰ ਜੀ ਬੜੇ ਖੁਸ਼ ਨੇ ਕਿ ਸਾਨੂੰ ਵਿਆਹ ਨਹੀਂ ਆਇਆ। ਤੂੰ ਮੇਰਾ ਕੋਈ ਬਰਤਨ ਨਾ ਤੋੜ ਦੀਂ, ਕੈਮਰੇ ਨੂੰ ਸੈੱਟ ਕਰ ਦੇਣ ਦੇ।
ਚਲੋ ਯਾਰ, ਬੋਲੀ ਜਾਓ, ਮੇਰੇ ਹੱਥ ਅੱਗੇ।
ਚਲੋ ਬਈ ਠੀਕ ਹੈ, ਹੁਣ ਨਾ ਆਪਾਂ ਰੈਸਿਪੀ ਬਣਾਈਏ, ਸਬਜ਼ੀ ਸੁਬਜ਼ੀ ਬਣਾਈਏ, ਗੱਲਾਂ ਤੇ ਮੁੱਕਣੀਆਂ ਹੀ ਨਹੀਂ, ਬੜਾ ਬੋਲੀਦਾ ਹੈ ਨਾ। ਤੇ ਐਸੇ ਬੋਲ ਨੂੰ ਐਸੇ ਪਿਆਰ ਤੁਸੀਂ ਕਰਨਾ ਹੈ ਸਾਡੀ ਵੀਡੀਓਜ਼ ਨੂੰ ਤੇ ਵੀਡੀਓ ਨੂੰ ਲਾਈਕ ਕਰਨਾ ਹੈ।
ਮੈਂ ਯਾਰ ਸੱਚੀ ਗੋਰੀ ਹੋ ਗਈ ਮੈਂ, ਕਾਲੀ।
ਨਾ ਨਹੀਂ, ਸੋਹਣੀ ਹੈ ਜੀ ਤੂੰ, ਕਾਲੀ ਕਿੱਥੇ ਹੈ? ਰੰਗ ਦੇ ਦੋ ਹੀ ਹੁੰਦੇ ਆ, ਹੈ ਨਾ ਵੀ ਰੱਬ ਦੇ। ਮੇਰੇ ਵਰਗੀ ਲੱਗਦੀ ਨਾ ਵੈਸੇ, ਹੈਗੀ ਹੈ ਨਾ?
ਕਿੰਨੇ ਕਿਹਾ ਨਹੀਂ ਆ?
ਜਦੋਂ ਮਾਂ ਹੀ ਤੈਨੂੰ ਕਹਿ ਰਹੀ ਹੈ ਕਿ ਤੂੰ ਮੇਰੇ ਵਰਗੀ ਹੈ।
ਯਾਰ, ਕਰਨੀ ਨਹੀਂ ਗੱਲ ਹੁਣ, ਪੜਦੇ ਆ ਨਾ।
ਲੋ ਜੀ, ਗੈਸ ਜਗਾ ਲਈ ਹੈ ਤੇ ਪਾਣ ਲੱਗੀ ਹਾਂ ਜੀ ਇਹਦੇ ਵਿੱਚ ਰਿਫਾਈਨਡ ਆਇਲ। ਓਕੇ ਜੀ, ਕਿਉਂਕਿ ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨਣਾ ਹੈ, ਪਿਆਜ਼ ਵਗੈਰਾ ਨੂੰ, ਇਹਨਾਂ ਨੂੰ ਇਹਦੇ ਵਿੱਚ ਆਪਾਂ ਭੁੰਨਾਂਗੇ। ਓਕੇ, ਲੋ ਜੀ, ਤੇਲ ਹੋ ਗਿਆ ਗਰਮ ਤੇ ਆਹ ਜਿੰਨਾ ਵੀ ਸਮਾਨ ਮੈਂ ਕੱਟਿਆ ਹੈ ਨਾ, ਇਹ ਸਾਰਾ ਮੈਂ ਇਹਦੇ ਵਿੱਚ ਪਾਣ ਲੱਗੀ ਹਾਂ। ਠੀਕ ਹੈ ਜੀ, ਜਿਹੜੀ ਗੈਸ ਦੀ ਫਲੇਮ ਹੈ ਉਹ ਥੋੜੀ ਘੱਟ ਰੱਖਣਾ, ਕਿਤੇ ਮਸਾਲੇ ਨਾ ਸਾਰੇ ਪਿਆਜ਼ ਵਗੈਰਾ ਸੜ ਕੇ ਬਹਿ ਜਾਣ, ਕਿਉਂਕਿ ਇਹਨਾਂ ਨੂੰ ਆਪਾਂ ਨਾਰਮਲ ਭੁੰਨਣਾ ਹੈ, ਠੀਕ ਹੈ। ਅਰੇ ਬਾਪ ਰੇ! ਇੱਕ ਪਾਸੇ ਵੀ ਮੈਂ ਮਟਰ ਰੱਖ ਦਿੱਤੇ ਹੈ, ਮਟਰ ਹੈਗੇ ਆ ਕੱਚੇ, ਠੀਕ ਹੈ, ਤੇ ਇਹਨਾਂ ਨੂੰ ਮੈਂ ਬੋਇਲ ਕਰਨ ਵਾਸਤੇ ਰੱਖਿਆ ਹੋਇਆ ਹੈ। ਇੱਧਰ ਲਿਆ। ਮਟਰ ਕੱਚੇ ਸੀਗੇ, ਉਹਨਾਂ ਨੂੰ ਮੈਂ ਬੋਇਲ ਕਰਨ ਵਾਸਤੇ ਰੱਖਿਆ, ਕਿਉਂਕਿ ਬਾਅਦ ਚ ਜਦੋਂ ਸਬਜ਼ੀ ਆ ਭੁੰਨ ਲਾਂਗੇ ਨਾ ਪਿਆਜ਼ ਵਗੈਰਾ, ਤੇ ਬਾਅਦ ਚ ਬੋਇਲ ਕਰਕੇ ਪਾ ਦਾਂਗੇ, ਥੋੜੀ ਸਬਜ਼ੀ ਕ੍ਰਿਸਪੀ ਔਰ ਸਵਾਦ ਬਣ ਜਾਏਗੀ। ਕੱਚੇ ਕੱਚੇ ਪਾਵਾਂਗੇ ਤੇ ਜਿਹੜੇ ਮਟਰ ਹੈ ਨਾ, ਉਹ ਕੱਚੇ ਹੀ ਰਹਿ ਜਾਣਗੇ ਆਪਣੇ। ਇਸੇ ਕਰਕੇ ਮੈਂ ਪਹਿਲੇ ਬੋਇਲ ਕਰ ਰਹੀ ਹਾਂ, ਹੈ ਨਾ। ਤੇ ਬਸ ਇਹਨਾਂ ਨੂੰ ਥੋੜਾ ਜਿਹਾ ਆਪਾਂ ਭੁੰਨ ਲਈਏ।
ਖੁਸ਼ਬੂ।
ਤੈਨੂੰ ਖੁਸ਼ਬੂ ਆਉਣ ਲੱਗ ਗਈ ਹੈ? ਹੁਣ ਤੇ ਮੈਂ ਮਸਾਲੇ ਵੀ ਨਹੀਂ ਪਾਏ।
ਤੜਕੇ ਦੀ ਖੁਸ਼ਬੂ ਆ ਰਹੀ ਹੈ।
ਬਸ ਇਹਨਾਂ ਨੂੰ ਥੋੜਾ ਥੋੜਾ ਬਰਾਊਨ ਲਾਈਟ ਭੁੰਨ ਲੈਣਾ ਆਪਾਂ, ਠੀਕ। ਲੋ ਜੀ, ਪਿਆਜ਼ ਟਮਾਟਰ ਹੈ ਜਿਹੜੇ ਅਸੀਂ ਭੁੰਨ ਲਏ ਹੈ, ਬਸ ਇਦਾਂ ਦੇ ਹੀ ਭੁੰਨਣੇ ਹੈ, ਜ਼ਿਆਦਾ ਬਰਾਊਨ ਸਾੜਨੇ ਨਹੀਂ ਹੈ, ਨਾ ਜ਼ਿਆਦਾ ਬਰਾਊਨ ਕਰਨੇ, ਠੀਕ ਹੈ। ਹੁਣ ਆਪਾਂ ਗੈਸ ਬੰਦ ਕਰ ਰਹੇ ਹਾਂ ਤੇ ਇਹਨਾਂ ਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਾਂਗੇ। ਉਹਦੇ ਬਾਅਦ 'ਚ ਇਸ ਨੂੰ ਠੰਡਾ ਕਰਕੇ ਆਪਾਂ ਮਿਕਸੀ 'ਚ ਪੀਸ ਲਾਂਗੇ, ਚੰਗੀ ਤਰ੍ਹਾਂ ਇਹਦੀ ਚਟਨੀ ਬਣਾ ਲੈਣੀ ਹੈ, ਠੀਕ ਹੈ। ਇਹਨੂੰ ਠੰਡਾ ਹੋ ਕੇ ਮਿਕਸੀ 'ਚ ਪਾਵਾਂਗੇ ਤੇ ਠੰਡਾ ਕਰਾਂਗੇ। ਤੇ ਜਿਹੜੇ ਮਟਰ ਹੈ ਉਹ ਆਪਣੇ ਬੋਇਲ ਹੋ ਚੁੱਕੇ ਨੇ ਤੇ ਮੈਂ ਕਰ ਰਹੀ ਹਾਂ ਗੈਸ ਬੰਦ।
ਹਾਂ, ਉਹ ਠੀਕ ਹੈ ਬਈ, ਬੋਇਲ ਹੋ ਗਏ। ਗੈਸ ਬੰਦ ਹੈ, ਹੁਣ ਇਹਨੂੰ ਵੀ ਠੰਡਾ ਹੋ ਲੈਣ ਦਈਏ। ਚਲੋ ਜੀ, ਪੀਸ ਲਿਆ ਤੇ ਮੈਂ ਪਾਉਣ ਲੱਗੀ ਹਾਂ ਬਟਰ ਕੜਾਈ 'ਚ, ਉਸੇ ਕੜਾਈ ਦੇ ਵਿੱਚ ਹੀ, ਠੀਕ ਹੈ ਜੀ। ਇਹਨੂੰ ਮੈਲਟ ਕਰ ਲਈਏ ਤੇ ਉਹਦੇ ਬਾਅਦ ਲਿੱਤੀ ਹੈ ਮੈਂ ਜੀ ਲੌਂਗ, ਕਾਲੀ ਮਿਰਚ, ਦਾਲਚੀਨੀ, ਜੀਰਾ ਤੇ ਅਜਵਾਇਣ, ਠੀਕ ਹੈ। ਇਹਨਾਂ ਨੂੰ ਆਪਾਂ ਭੁੰਨਣਾ ਹੈ। ਓਕੇ ਜੀ, ਇੱਧਰ ਆ ਗਈ ਛੋਟੀ ਜਿਹੀ ਬੇਟੀ ਮੇਰੀ ਨੋਨੀ ਜੀ। ਕੀ ਕਰਦੇ ਹੋ ਤੁਸੀਂ?
ਰੋਟੀ।
ਤੁਸੀਂ ਮਟਰ ਪਨੀਰ ਦੀ ਸਬਜ਼ੀ ਖਾਓਗੇ?
ਨਹੀਂ।
ਚੋਕਲੇਟ ਖਾਓਗੇ?
ਨਹੀਂ।
ਵੀਰੂ, ਉਹ ਤੇਰੇ ਬੂਟ ਪਏ, ਪਾ ਪਾ।
ਮੇਰਾ ਪੁੱਤ ਸਿਆਣਾ ਹੋ ਗਿਆ, ਪਰ ਰੋਟੀ ਤੇ ਤੈਨੂੰ ਖਾਣੀ ਪੈਣੀ ਪੁੱਤ। ਨੋ ਦੀਏ, ਨੋ, ਨੋ। ਨਹੀਂ, ਮੇਰਾ ਤੇ ਕੈਮਰਾਮੈਨ ਹੀ ਡਰਦਾ ਹੈ ਮੇਰੀ ਕੜਾਈ ਵੇਖ ਕੇ, ਹਨਾ? ਕਿਵੇਂ ਦੂਰ ਦੂਰ ਤੁਰੀ ਫਿਰਦੀ ਹੈ। ਤੇਰੇ ਉੱਤੇ ਤੇ ਨਹੀਂ ਪਾਣ ਲੱਗੀ ਮੈਂ?
ਮੈਂ ਕਿਹਾ।
ਤੇ ਭੱਜ ਕਿਉਂ ਰਹੀ ਹੈ?
ਮੈਂ ਵੀ ਲੈ ਆਉਣਾ।
ਇਹਨਾਂ ਨੂੰ ਭੁੰਨ ਲਈਏ ਆਪਾਂ। ਬੜੀ ਸਵਾਦ ਸਬਜ਼ੀ ਬਣਨੀ ਹੈ, ਬਾਬਾ ਕਿਰਪਾ ਕਰ ਦੇ।
ਕਿੱਥੇ?
ਨਹੀਂ, ਦੀਦੀ ਹੁਣੇ ਵੀਡੀਓ ਬਣਾ ਰਹੀ ਪੁੱਤ ਮੇਰੇ ਨਾਲ, ਹੁਣੇ ਦੀਦੀ ਕਿਤੇ ਨਹੀਂ ਜਾਣ ਵਾਲੀ।
ਮੈਂ ਵੀ ਸਰ ਟਿਊਸ਼ਨ ਜਾਣ ਵਾਲੀ।
ਤੇ ਖੜ ਜਾ, ਇਹਨੂੰ ਰੱਖ ਲਓ ਇੱਕ ਬੈਗ ਹੀ ਨਾਲ ਜਾਓ।
ਵਧੀਆ ਬਣੀ ਹੈ ਨਾ? ਬਸ ਐਵੇਂ ਹੀ ਬਣਾਣੀ ਹੈ ਸ਼ਾਹੀ ਪਨੀਰ ਵਿਦ ਕਰੀਮ ਕੀ ਸਬਜ਼ੀ।
ਸ਼ਾਹੀ ਪਨੀਰ?
ਉਹ ਤੈਨੂੰ ਪਤਾ ਹੀ ਨਹੀਂ ਮੈਂ ਕੀ ਬਣਾ ਰਹੀ ਹਾਂ। ਲੈ, ਸਾਡੇ ਕੈਮਰਾਮੈਨ ਨੂੰ ਪਤਾ ਹੀ ਨਹੀਂ ਕਿ ਸਬਜ਼ੀ ਕਿਹੜੀ ਬਣ ਰਹੀ ਹੈ।
ਮੈਂ ਰੱਖ ਦਿਆ ਸ਼ਾਹੀ ਪਨੀਰ।
ਖੜ ਜਾਓ ਜੀ।
ਵੀਰ ਕੀ ਕਰ ਰਿਹਾ ਇੱਧਰ ਵੇਖ।
ਵੀਰ ਉਹ ਫਿਰ ਆ ਗਏ ਰਣਜੀਤ।
ਵੀਰ ਦਾ ਨਾਲਾ ਵੇਖਣਾ ਕਿਵੇਂ ਲਮਕ ਰਹੀ ਹੈ।
ਮੰਮਾ, ਟਿਊਸ਼ਨ ਜਾਣੀ ਹੈ?
ਆਹੋ, ਜਾਣਾ ਹੀ ਪੈਣਾ।
ਹਾਂਜੀ। ਅੱਛਾ, ਖੇਡਣ ਜਦੋਂ ਜਾਂਦੇ ਉਦੋਂ ਤੇ ਨਹੀਂ ਮੰਮੀ ਨੂੰ ਪੁੱਛਦੇ, ਟਿਊਸ਼ਨ ਜਾਣ ਲੱਗੇ ਪੁੱਛਣਾ, ਮੰਮਾ ਟਿਊਸ਼ਨ ਜਾਈਏ?
ਮੰਮਾ, ਟਿਊਸ਼ਨ ਜਾਣਾ ਹੈ?
ਚਪੇੜ ਮਾਰਨੀ ਮੈਂ, ਤੁਰਦੇ ਬਣੋ।
ਮੈਂ ਟਿਊਸ਼ਨ ਜਾਣਾ ਹੈ।
ਹਾਂ ਨੀ ਮੇਰੀ ਜਵਾਨੀ ਹੈ, ਟਿਊਸ਼ਨ ਜਾਣਾ ਹੈ।
ਮੰਮਾ, ਮੰਮਾ, ਗੱਲ ਸੁਣੋ ਮੇਰੀ। ਮੈਂ ਕਹਿੰਦੀ ਮੈਂ ਕਾਪੀਆਂ ਕੰਪਲੀਟ ਕਰਨੀਆਂ। ਮੇਰਾ ਤੁਸੀਂ ਕੱਲ ਦਾ ਕੰਮ ਨਹੀਂ ਕਰਨ ਦਿੱਤਾ। ਤੁਸੀਂ ਮੈਨੂੰ ਕੱਲ ਦਾ ਵੀ ਕੰਮ ਨਹੀਂ ਕਰਨ ਦਿੱਤਾ, ਵਿੱਚ ਰਹਿਣ ਦਿੱਤਾ। ਇੰਨਾ ਮੇਰਾ ਕੰਮ ਪਿਆ, ਮੇਰੇ SST, civics.
ਪੜ੍ਹਾਈ ਕਰੋਗੇ ਤਾਂ ਉਹ ਪੈਸੇ ਮੰਗਣਗੀਆਂ ਅਗਲੀਆਂ।
ਤੇ ਉਹਨਾਂ ਨੇ ਤੇ ਟਿਊਸ਼ਨ ਦੇ ਪੈਸੇ ਲੈਣੇ, ਉਹਨਾਂ ਨੇ ਕਿਹੜਾ ਫ੍ਰੀ ਦੇ ਲੈਣੇ ਆ? ਤੇ ਡੈਡੀ ਵੀ ਕਿਹੜੀ ਗੱਲ ਕਰਦੇ ਆ। ਦੇਖੋ, ਖੁਸ਼ਬੂ ਆ ਰਹੀ ਨਾ ਅੱਛੀ ਸੀ। ਹੈਂ? ਇੱਕ ਤੇ ਮੇਰੀ ਕੜਾਹੀ ਮਾੜੀ ਹੈ।
ਮੰਮਾ, ਅੱਜ ਸਾਰਾ ਸਾਡਾ ਕੰਮ ਹੋਇਆ ਪਿਆ ਹੈ।
Yummy yummy. Tuition ਤੇ ਜਾਣਾ ਪੈਣਾ। ਇੱਕ ਵਿਖਾਈਂ ਜਰਾ ਮਾੜਾ ਜਿਹਾ। ਆ ਵੇਖ ਲਓ ਟਿਊਸ਼ਨ ਤੇ।
ਵੀਰੂ, ਵੀਰੂ।
ਕਿਵੇਂ ਵੀਰੂ ਵੀਰੂ ਕੋਈ ਵੀਰ ਨੂੰ ਉਂਗਲ ਲਾਂਦੀ ਪਈ ਏਕਮ। ਨਹੀਂ, ਮੇਰਾ ਰਹਿਮ ਪੁੱਤ ਕੁਛ ਨਹੀਂ ਬੋਲਦਾ ਪਿਆ, ਪਿਆਰਾ ਜਿਹਾ ਬੈਗ ਟੰਗ ਕੇ ਖੜਾ।
ਇਹਨੇ ਤਾਂ ਹੁਣੇ ਉੱਥੇ ਟਿਊਸ਼ਨ ਜਾ ਕੇ ਰੋ ਪੈਣਾ ਹੈ ਤੇ ਕਹੂਗੀ, ਮੇਰਾ ਮੈਥ ਦਾ ਕੰਮ ਨਹੀਂ ਕਰਨਾ।
ਨਿਆਣੀ ਰੋਂਦੀ ਤੇ ਉਸ ਤੇ ਬਦਨਾਮ ਕਰ।
ਤਾਈਓ ਤਾਂ ਉਦੋਂ ਆ ਗਈ ਸੀ ਫਿਰ ਨਾਲ ਦੀ ਨਾਲ ਹੀ।
ਕੋਈ ਨਹੀਂ, ਜਵਾਕੜੀ ਆ।
ਹਾਂ, ਉਹ ਤੇ ਛੋਟੀ ਜਿਹੀ, ਉਹਦੇ ਟਾਈਮ ਤੇ ਪਾਸ ਕਰਕੇ ਆਂਦੀ ਹੈ ਨਾ। ਚਲ ਕੱਟ ਕਰ ਦੇ। ਲੋ ਜੀ, ਮਸਾਲੇ ਰੈਡੀ ਹੈ।
ਪਾ ਰਹੇ ਹਾਂ ਆਪਾਂ ਨਮਕ ਆਪਣੇ ਹਿਸਾਬ ਨਾਲ, ਆਪਣੇ ਟੇਸਟ ਨਾਲ। ਅੱਜ ਦੇਗੀ ਮਿਰਚ ਦਾ ਯੂਜ਼ ਕਰ ਰਹੀ ਹਾਂ, ਇਹਦੇ ਨਾਲ ਨਾ ਸਬਜ਼ੀ ਬੜੀ ਸਵਾਦ ਸਵਾਦ ਬਣਦੀ ਹੈ। ਮੈਂ ਪਾ ਰਹੀ ਹਾਂ ਜੀ ਮਿਰਚ ਵਾਸਤੇ ਦੇਗੀ ਮਿਰਚ, ਠੀਕ ਹੈ, ਥੋੜੀ ਹਿਸਾਬ ਨਾਲ ਹੀ, ਕਿਉਂਕਿ ਬੜੀ ਸਪਾਈਸੀ ਹੁੰਦੀ ਹੈ, ਬਟ ਸਬਜ਼ੀ ਬੜੀ ਸਵਾਦ ਬਣਾ ਦਿੰਦੀ ਹੈ ਦੇਗੀ ਮਿਰਚ। ਦੇਗੀ ਮਿਰਚ ਕਾ ਤੜਕਾ, ਅੰਗ ਅੰਗ ਖੜਕਾ, ਐਵੇਂ ਬੋਲਦੇ ਨੇ। ਹਲਦੀ ਵੀ ਪਾਤੀ, ਮਿਰਚ ਮਸਾਲੇ ਪਾਤੇ ਹੈ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਗਰਮ ਗਰਮ ਮਸਾਲਾ, ਬਟ ਮੈਂ ਗਰਮ ਮਸਾਲੇ ਦੀ ਜਗ੍ਹਾ ਧਨੀਆ ਪਾਊਡਰ ਯੂਜ਼ ਕਰ ਰਹੀ ਹਾਂ। ਗਰਮ ਮਸਾਲਾ ਮੈਂ ਯੂਜ਼ ਹੀ ਨਹੀਂ ਕਰਦੀ ਕਿਸੇ ਵੀ ਸਬਜ਼ੀ 'ਚ, ਕਿਉਂਕਿ ਗਰਮ ਮਸਾਲਾ ਪਾਉਣ ਨਾਲ ਸਬਜ਼ੀ ਆਟੋਮੈਟਿਕਲੀ ਸਵਾਦ ਬਣ ਜਾਂਦੀ ਹੈ, ਆਪਣੀ ਮਿਹਨਤ ਦਾ ਕੋਈ ਫਾਇਦਾ ਨਹੀਂ ਹੁੰਦਾ। ਠੀਕ ਹੈ, ਜਿਹੜੀ ਵੀ ਮਰਜ਼ੀ ਪਾ ਲਓ ਗਰਮ ਮਸਾਲਾ, ਸਬਜ਼ੀ ਸਵਾਦ ਬਣੇਗੀ, ਲੇਕਿਨ ਆਪਾਂ ਨਹੀਂ ਯੂਜ਼ ਕਰਾਂਗੇ। ਆਪਾਂ ਆਪਣੀ ਮਿਹਨਤ ਨਾਲ ਹੀ ਸਬਜ਼ੀ ਨੂੰ ਸਵਾਦ ਬਣਾਉਣਾ, ਠੀਕ ਹੈ। ਸਾਰੇ ਮਸਾਲੇ ਪੈ ਗਏ ਨੇ। ਮਟਰ, ਸਿਰਫ ਮਟਰ ਹੈ, ਮੈਂ ਪਾਣੀ ਛਾਣਤਾ ਇਹਨਾਂ ਦਾ। ਵਾਹ ਯਾਰ, ਕਿਆ ਖੁਸ਼ਬੂ ਆ ਰਹੀ ਹੈ। ਹੁਣੇ ਮੈਂ ਆਟਾ ਵੀ ਗੁੰਨਣਾ ਹੈ। ਕੋਈ ਦੂਜੇ ਮਸਾਲੇ ਨਹੀਂ ਮੈਂ ਪਾਏ, ਘਰ ਦੇ ਹੀ ਮਸਾਲੇ ਆ ਸਾਰੇ। ਸਰਦਾਰ ਜੀ, ਪਨੀਰ ਦਾ ਸਾਈਜ਼ ਆ ਠੀਕ ਹੈ? ਹੈਂ? ਇੱਧਰ।
ਉਹ ਵੇਖ ਲਿਆ ਮੈਂ, ਚੱਲ ਆ।
ਚੱਲ, ਮੈਂ ਕਿੱਥੇ ਜਾਣਾ? ਸਬਜ਼ੀ ਰੋਟੀ, ਇੱਥੋਂ ਜਾ ਕੇ ਮੈਂ ਸਭ ਆਟੇ ਵੱਲ ਹੋ ਜਾਣਾ, ਆਟਾ ਗੁੰਨਣ ਵਾਲਾ। ਦੇਖਣਾ ਇੰਨੇ ਇੰਨੇ ਪੀਸ ਹੈਂ? ਫਿਰ ਨਾ ਕਹਿਣਾ ਜ਼ਿਆਦਾ ਛੋਟੇ ਕਰਤੇ ਜਾਂ ਜ਼ਿਆਦਾ ਵੱਡੇ ਕਰਤੇ। ਯਾਰ, ਮੈਨੂੰ ਤੇ ਸਬਜ਼ੀ ਵੇਖਣ 'ਚ ਐਵੇਂ ਲੱਗ ਰਿਹਾ ਜਿਵੇਂ ਪਾਓ ਭਾਜੀ ਬਣਾਈ ਹੈ। ਖੁਸ਼ਬੂ ਹੀ ਐਵੇਂ ਦੀ ਆ ਰਹੀ ਹੈ ਇਹਦੇ ਵਿੱਚੋਂ, ਪਾਓ ਭਾਜੀ ਵਾਲੀ। ਹੁਣ ਇਹ ਆਟਾ ਗੁੰਨਣਾ ਹੈ। ਅੱਛਾ, ਰੋਟੀਆਂ ਖਾਓਗੇ ਕਿ ਪੂੜੀਆਂ ਖਾਓਗੇ?
ਚੱਲ, ਇੱਕ ਨਾ ਬਾਅਦ ਚ ਵੇਖਾਂਗੇ ਨਾ।
ਨਹੀਂ, ਮੈਂ ਆਟਾ ਗੁੰਨਣਾ ਹੈ ਫਿਰ ਉਵੇਂ ਹੀ।
ਜਿਹੜਾ ਮਰਜ਼ੀ ਗੁੰਨ ਲਾ ਯਾਰ।
ਪੂੜੀਆਂ ਦਾ ਗੁੰਨਣਾ। ਸ਼ਾਹੀ ਪਨੀਰ, ਪਾਓ ਭਾਜੀ ਦਾ ਟੇਸਟ ਦੇ ਰਹੀ ਹਾਂ ਤੇ ਮੈਂ ਬਣਾ ਰਹੀ ਹਾਂ ਸ਼ਾਹੀ ਪਨੀਰ ਵਿਦ ਮਟਰ ਐਂਡ ਕਰੀਮ। ਆ ਜਿਹੜੀ ਮੈਂ ਕਰੀਮ ਯੂਜ਼ ਕਰ ਰਹੀ ਹਾਂ ਨਾ, ਇਹ ਹੈਗੀ ਹੈ ਦੁੱਧ ਦੇ ਉੱਤੇ ਆਈ ਹੋਈ ਮਲਾਈ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਮੈਂ ਬਿਲਕੁਲ ਸੰਘਣਾ ਜਿਹਾ ਪਤਲਾ ਜਿਹਾ ਕਰ ਲਿਆ, ਠੀਕ ਹੈ। ਤੇ ਪਹਿਲੇ ਆਪਾਂ ਇਹਦੇ ਵਿੱਚ ਪਾ ਲਈਏ ਜੀ ਪਨੀਰ। ਲੋ ਜੀ, ਪਨੀਰ ਵੀ ਪਾ ਰਹੇ ਹਾਂ। ਕਈ ਲੋਕ ਭੁੰਨ ਕੇ ਪਾਉਂਦੇ ਆ, ਬਟ ਅਸੀਂ ਭੁੰਨ ਕੇ ਨਹੀਂ ਪਾਉਂਦੇ। ਸਾਡੇ ਘਰੇ ਭੁੰਨੇ ਹੋਏ ਪਨੀਰ ਦੀ ਸਬਜ਼ੀ ਕੋਈ ਵੀ ਨਹੀਂ ਖਾਂਦਾ। ਸਾਰੇ ਕਹਿ ਦਿੰਦੇ ਨੇ ਰਬੜ ਬਣ ਗਿਆ ਭੁੰਨਣ ਤੋਂ ਬਾਅਦ। ਇਸ ਕਰਕੇ ਅਸੀਂ ਭੁੰਨਦੇ ਨਹੀਂ ਹੈ, ਇੱਦਾਂ ਹੀ ਡਾਇਰੈਕਟ ਕੱਟ ਕੇ ਪਾ ਦੇਈਦਾ ਹੈ। ਬੱਚੇ ਚਲੇ ਗਏ ਨੇ ਟਿਊਸ਼ਨ, ਇਸ ਕਰਕੇ ਹੁਣ ਮੈਂ ਕੈਮਰਾ ਫੜਾਤਾ ਹੈ ਸਰਦਾਰ ਜੀ ਨੂੰ। ਰੈਸਿਪੀ ਪਸੰਦ ਆ ਜਾਏ ਤੇ ਵੀਡੀਓ ਨੂੰ ਲਾਈਕ ਕਰਨਾ ਬਣਦਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਪਲੀਜ਼ ਸਬਸਕ੍ਰਾਈਬ ਕਰੇ ਬਿਨਾ ਨਾ ਜਾਇਆ ਜੇ, ਨਾ ਜਾਇਆ ਜੇ, ਨਾ ਜਾਇਆ ਜੇ। ਠੀਕ ਹੈ, ਕਰੀਮ ਜਿਹੜੀ ਆਪਾਂ ਰੁਕ ਕੇ ਪਾਣੀ ਏ, ਇਹਦੇ ਵਿੱਚ ਪਾ ਰਹੇ ਆਂ ਆਪਾਂ ਥੋੜ੍ਹਾ ਜਿਹਾ ਪਾਣੀ। ਕਿਉਂ ਪਾ ਰਹੇ ਆਂ? ਕਿਉਂਕਿ ਜਿਹੜਾ ਪਨੀਰ ਹੈ ਥੋੜ੍ਹਾ ਜਿਹਾ ਗਲ ਜਾਏਗਾ ਔਰ ਆਪਣੀ ਜਿਹੜੀ ਗ੍ਰੇਵੀ ਹੈ ਨਾ, ਉਹ ਥੋੜ੍ਹੀ ਸੀਗੀ ਸੰਘਣੀ, ਠੀਕ ਹੈ, ਉਹਨੂੰ ਪਤਲਾ ਕਰਨਾ ਹੈ ਆਪਾਂ। ਪਾਣੀ ਜ਼ਰੂਰ ਪਾਣਾ ਪੈਂਦਾ ਹੈ ਤੇ ਤੁਸੀਂ ਵੀ ਬਣਾਉਂਦੇ ਹੀ ਹੋਵੋਗੇ, ਜੇ ਨਹੀਂ ਬਣਾਉਂਦੇ ਤੇ ਪਲੀਜ਼ ਇੱਦਾਂ ਜ਼ਰੂਰ ਬਣਾ ਲਿਆ ਜੇ। ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਹੈ ਤੇ ਬਸ ਇਹ ਮੇਰਾ ਤਰੀਕਾ ਹੈ ਸਬਜ਼ੀ ਬਣਾਉਣ ਦਾ। ਤੁਸੀਂ ਆਪਣਾ ਤਰੀਕਾ ਜ਼ਰੂਰ ਦੱਸਣਾ ਹੈ ਤੇ ਦੱਸ ਦਿਆ ਜੇ। ਇੱਕ ਸੋਹਣਾ ਜਿਹਾ ਚੰਗਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਜੇ, ਠੀਕ ਹੈ। ਆਹ ਜਿਹੜੀ ਕਰੀਮ ਹੈ ਆਪਾਂ ਥੋੜ੍ਹੀ ਦੇਰ ਬਾਅਦ ਪਾਵਾਂਗੇ, ਉਦੋਂ ਤੀਕਰ ਪਨੀਰ ਜਿਹੜਾ ਉਹ ਪੱਕ ਜਾਏਗਾ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਢੱਕਣ ਨਾਲ ਢੱਕ ਕੇ ਕੋਈ 2-3 ਮਿੰਟ ਵਾਸਤੇ ਗੈਸ ਨੂੰ, ਫਲੇਮ ਨੂੰ ਘੱਟ ਕਰਕੇ ਰੱਖ ਦਾਂਗੇ, ਠੀਕ ਹੈ ਜੀ। ਲੋ ਜੀ, ਸਬਜ਼ੀ ਹੋ ਗਈ ਰੈਡੀ। ਹੁਣ ਇਹਦੇ ਵਿੱਚ ਪਾਣ ਲੱਗੀ ਮੈਂ ਥੋੜ੍ਹਾ ਜਿਹਾ ਚਾਟ ਮਸਾਲਾ। ਵੀਰ, ਤੈਨੂੰ ਗਏ ਨੂੰ ਟਾਈਮ ਹੀ ਕਿੰਨਾ ਹੋਇਆ ਟਿਊਸ਼ਨ?
6 ਵਜੇ ਤਾਂ ਲੈ ਆਊਂ ਮੈਂ।
ਹੁਣ ਤੂੰ ਆ ਵੀ ਗਿਆ, ਛੇਤੀ ਚਲਾ ਜਾ। ਮੈਂ ਨਾ ਹੁਣ ਕਹਿਣਾ ਹੈ ਉਹਨੂੰ ਕਿ ਨਾ ਭੇਜਿਆ ਕਰੇ, ਬਹਾਨੇ ਨਾਲ ਆ ਜਾਂਦਾ ਘਰੇ। ਵੀਰ ਨਾ ਟਿਊਸ਼ਨ ਤੋਂ ਬਹਾਨਾ ਮਾਰ ਕੇ ਆਂਦਾ ਹੈ ਕਿ ਮੈਂ ਘਰੇ ਜਾ ਕੇ ਸੁਸੂ ਕਰ ਆਵਾਂ, ਤੇ ਸੁਸੂ ਦੇ ਬਹਾਨੇ ਰੈਸਟ ਕਰਨ ਆਂਦਾ ਈ ਏ ਘਰੇ। ਸ਼ੂਸ਼ੂ ਵੂਸ਼ੂ ਕੋਈ ਨਹੀਂ ਕਰਦਾ ਏ, ਚਲਾਕ। ਇੱਥੇ ਕਮਰਿਆਂ 'ਚ ਤੁਰੇ ਫਿਰਨਾ ਕਿ ਮੰਮਾ ਮੈਂ 5 ਮਿੰਟ ਰੈਸਟ ਕਰ ਲਾਂ, ਮੈਂ ਥੱਕ ਗਿਆ ਪੜ੍ਹ ਪੜ੍ਹ ਕੇ। ਲੋ ਜੀ, ਪਨੀਰ ਦੀ ਸਬਜ਼ੀ ਹੋ ਗਈ ਹੈ ਰੈਡੀ। ਮੈਂ ਚਾਟ ਮਸਾਲਾ ਵੀ ਪਾਤਾ ਹੈ ਤੇ ਵਿੱਚ ਗੱਲਾਂ ਵੀ ਹੋ ਰਹੀਆਂ ਹੈ ਤੇ ਵਿੱਚ ਫੈਮਿਲੀ ਵਲੌਗ ਵੀ ਬਣ ਰਹੇ ਨੇ ਤੇ ਇੰਟਰਸਟਿੰਗ ਬਣਾ ਰਹੇ ਹਾਂ ਬਈ, ਕੁਝ ਸਿਖਾ ਵੀ ਰਹੇ ਹਾਂ ਤੇ ਕੁਝ ਫੈਮਿਲੀ ਦੀ ਐਂਟਰਟੇਨਮੈਂਟ ਵੀ ਕਰ ਰਹੇ ਹਾਂ, ਹੈ ਨਾ। ਹੁਣ ਇਹਦੇ ਵਿੱਚ ਪਾ ਰਹੀ ਹਾਂ ਜੀ ਮੈਂ ਕਸੂਰੀ ਮੇਥੀ, ਠੀਕ ਹੈ। ਲੋ ਜੀ, ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਕੇ ਉਹਦੇ ਬਾਅਦ ਇਹਨੂੰ ਪਾ ਦੇਣਾ ਹੈ ਜੀ ਆਪਾਂ ਸਬਜ਼ੀ ਦੇ ਉੱਪਰ, ਠੀਕ ਹੈ। ਹੁਣ ਆਪਾਂ ਗੈਸ ਕਰ ਰਹੇ ਹਾਂ ਬੰਦ। ਗੈਸ ਬੰਦ ਹੋ ਚੁੱਕੀ ਹੈ। ਹੁਣ ਜਿਹੜੀ ਆਪਾਂ ਕਰੀਮ ਬਣਾਈ ਹੈ ਨਾ ਦੁੱਧ ਵਾਲੀ, ਇਹ ਨਾ ਬੱਚਿਆਂ ਨੂੰ ਨਹੀਂ ਮੈਂ ਦੱਸਿਆ ਕਿ ਮੈਂ ਦੁੱਧ ਦੀ ਕਰੀਮ, ਦੁੱਧ ਦੀ ਮਲਾਈ ਨੂੰ ਕਰੀਮ ਬਣਾਇਆ ਹੈ, ਠੀਕ ਹੈ। ਲੇਕਿਨ ਬੱਚਿਆਂ ਨੂੰ ਇਹੀ ਪਤਾ ਹੈ ਕਿ ਅਸੀਂ ਮਾਰਕੀਟ ਤੋਂ ਕਰੀਮ ਵਾਲੀ ਕੋਈ ਡੱਬੀ ਲੈ ਕੇ ਆਏ, ਜਿਹੜੀ ਅਮੂਲ ਵਾਲੀ ਆਂਦੀ ਹੈ। ਬੱਚਿਆਂ ਨੂੰ ਨਹੀਂ ਪਤਾ, ਨਹੀਂ ਤੇ ਉਹਨਾਂ ਤੇ ਨਖਰੇ ਬੜੇ ਕਰਨੇ ਆ, ਮੂੰਹ 'ਚ ਮਲਾਈ ਆਂਦੀ ਹੈ, ਉਹ ਆਂਦਾ ਹੈ, ਹੈ ਨਾ। ਚਲੋ ਜੀ, ਵਾਓ, मुंह में आ रहा है पानी। क्या बात है, कैसी बनाई है क्रीम वाली सब्जी, शाही क्रीम मटर पनीर। ਰੈਸਿਪੀ ਟਰਾਈ ਜ਼ਰੂਰ ਕਰਨਾ, ਭੁੱਲਣਾ ਨਾ। ਅਗਰ ਤੁਹਾਨੂੰ ਆਂਦਾ ਹੈ ਤੇ ਬਹੁਤ ਵਧੀਆ ਗੱਲ ਹੈ, ਜੇ ਨਹੀਂ ਆਂਦੀ, ਸਿੱਖਣਾ ਚਾਹੁੰਦੇ ਹੋ ਡਿਫਰੈਂਟ ਤਰੀਕੇ ਨਾਲ, ਮੇਰਾ ਤਰੀਕਾ ਇਹ ਸੀ, ਤੁਹਾਡਾ ਵੀ ਕੋਈ ਹੋਏਗਾ ਤੇ ਠੀਕ ਹੈ ਜੀ। ਔਰ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕੌਣ?
ਹੁਣ ਲਾ ਗਏ ਨਾ ਸਾਰੇ ਕੰਧ ਨਾਲ।
ਸਰਦਾਰ ਜੀ, ਹੁਣ ਤੁਸੀਂ ਟੇਸਟ ਕਰ ਲਓ।
ਤਿੰਨ ਲਾ ਗਏ, ਚਾਰ।
ਲੋ ਜੀ, ਸ਼ੁਰੂਆਤ ਹੋ ਗਈ ਹੈ ਸਰਦਾਰ ਜੀ ਕੋਲੋਂ। ਟੇਸਟ ਕਰਕੇ ਦੱਸਣਗੇ ਕਿਵੇਂ ਦੀ ਬਣੀ ਹੈ। ਥੋੜ੍ਹੀ ਠੰਡੀ ਕਰ ਲਓ, ਕੋਈ ਜਲਦੀ ਨਹੀਂ ਹੈ। ਨਮਕ ਮਿਰਚ ਸਾਰਾ ਹੀ ਦੱਸ ਦੇਣਾ ਬਾਈ।
ਮੇਰਾ ਤੇ ਕੈਮਰਾਮੈਨ ਜਿਹੜਾ ਟਿਊਸ਼ਨ ਚਲਾ ਗਿਆ, ਹੁਣ ਮੈਨੂੰ ਕੈਮਰਾ ਵੀ ਸੰਭਾਲਣਾ ਪੈ ਰਿਹਾ। ਹੁਣ ਪਹਿਲੇ ਮੈਂ ਖਾਵਾਂ।
ਯਾਰ।
ਪਹਿਲੇ ਤੁਸੀਂ ਦੱਸੋ ਕਿਵੇਂ ਦੀ ਬਣੀ?
ਓਕੇ।
ਓਕੇ, ਲਾਈਕ ਮਿਲ ਗਿਆ ਸਰਦਾਰ ਜੀ ਵੱਲੋਂ। ਹੁਣ ਮੈਂ ਵਲੌਗ ਨੂੰ ਐਂਡ ਕਰਦਾ ਕਿਉਂਕਿ ਮੈਂ ਗੁੰਨਣ ਜਾ ਰਹੀ ਹਾਂ ਆਟਾ, ਬੱਚੇ ਟਿਊਸ਼ਨ ਚਲੇ ਗਏ। ਹੁਣ ਹੋਰ ਵੀ ਕੰਮ ਕੁਮ ਕਰ ਲਈਏ, ਆਟਾ ਤੇ ਸਾਨੂੰ ਗੁੰਨਣਾ ਆਉਂਦਾ ਹੀ ਹੈ। ਠੀਕ ਹੈ ਜੀ, ਵਲੌਗ ਨੂੰ ਮੈਂ ਐਂਡ ਕਰ ਰਹੀ ਹਾਂ ਜੀ। ਪਲੀਜ਼ ਵਲੌਗ ਨੂੰ ਫੁੱਲ ਵੇਖਿਆ ਕਰੋ ਤੇ ਬਾਰ-ਬਾਰ ਮੇਰੀ ਰਿਕੁਐਸਟ ਇਹੀ ਹੈ, ਕਿਸੇ ਟਾਈਮ ਨਾ ਅਸੀਂ ਟਾਈਟਲ ਕੁਝ ਊਟ ਪਟਾਂਗ ਜਿਹਾ ਪਾ ਦਿੰਦੇ ਹਾਂ, ਲੇਕਿਨ ਆਪਾਂ ਉਸ ਵੀਡੀਓ 'ਚ ਬੋਲਦੇ ਜ਼ਰੂਰ ਹਾਂ ਉਹ ਚੀਜ਼ਾਂ, ਲੇਕਿਨ ਸਾਨੂੰ ਸਮਝ ਨਹੀਂ ਲੱਗਦੀ ਕਿ ਕਿਹੜਾ ਟਾਈਟਲ ਪਾਉਣ ਤੋਂ ਬਾਅਦ ਵੀਡੀਓ ਵਾਇਰਲ ਹੋ ਸਕਦੀ ਹੈ, ਹੈ ਨਾ, ਵੀਡੀਓ ਚੱਲ ਸਕਦੀ ਹੈ। ਹੁਣ ਪਰਸੋਂ ਜਿਹੜੀ ਮੈਂ ਵੀਡੀਓ 'ਚ ਟਾਈਟਲ ਪਾਇਆ ਸੀਗਾ, ਉਹਦੇ ਨਾਲ ਜਿਹੜੀ ਹੈ ਰੀਚ ਥੋੜ੍ਹੀ ਘੱਟ ਆਈ ਸੀਗੀ, ਮੈਨੂੰ ਸਮਝ ਨਹੀਂ ਲੱਗੀ ਤੇ ਉਹਦਾ ਮੈਂ ਟਾਈਟਲ ਚੇਂਜ ਕਰ ਚੁੱਕੀ ਹਾਂ। ਹੁਣ ਬਾਬੇ ਦੀ ਕਿਰਪਾ ਹੋ ਜੇ ਤੇ ਉਹ ਚੀਜ਼ਾਂ ਵੀ ਮੈਂ ਵੀਡੀਓ 'ਚ ਬੋਲੀਆਂ ਹੋਈਆਂ ਹੈ। ਆਪਾਂ ਟਾਈਟਲ ਉਹੀ ਲਿਖਦੇ ਹਾਂ ਜੋ ਆਪਾਂ ਵੀਡੀਓ 'ਚ ਬੋਲਦੇ ਹਾਂ, ਜੋ ਕਰਦੇ ਹਾਂ, ਹੈ ਨਾ, ਤੇ ਥੰਬਨੇਲ ਵੀ ਉਹੀ ਹੁੰਦਾ ਹੈ। ਤੇ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿੰਨਾ ਪਿਆਰ ਤੁਸੀਂ ਸਾਡੀ ਸ਼ਾਰਟਸ ਵੀਡੀਓ ਨੂੰ ਦੇ ਰਹੇ ਹੋ ਨਾ, ਤੇ ਇਹ ਤੋਂ ਵੱਧ ਪਿਆਰ ਤੁਸੀਂ ਲੌਂਗ ਵੀਡੀਓ ਨੂੰ ਦਿਓ, ਕਿਉਂਕਿ ਪੈਸਾ ਕਮਾਉਣਾ ਇਸੇ ਤੋਂ ਹੀ ਸਟਾਰਟ ਹੁੰਦਾ ਹੈ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।